ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਸ਼ਮੀਰ ਸਿੰਘ ਤੁਹਾਡਾ ਸਵਾਗਤ ਕਰਦਾ Punjabi Vich Jaankari YouTube channel ਉੱਤੇ। ਅੱਜ ਦੀ ਵੀਡੀਓ ਰਾਹੀਂ ਤੁਹਾਡੇ ਨਾਲ Sarpanchi di chone ਸਬੰਧੀ ਕੁਝ ਗੱਲਾਂ ਕਰਾਂਗਾ। ਜੇਕਰ ਦੋਸਤੋ ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਦੋਸਤੋ, ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤਾਂ ਸੀ ਉਹਨਾਂ ਨੂੰ ਭੰਗ ਕਰ ਦਿੱਤਾ ਗਿਆ ਹੈ। ਨਵੀਆਂ ਪੰਚਾਇਤਾਂ ਦੀ ਚੋਣ ਵਾਸਤੇ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ ਤੇ ਜਿਹੜੀ ਵਾਰਡਬੰਦੀ ਆ ਸਾਰੇ ਪਿੰਡਾਂ ਦੇ ਵਿੱਚ ਫਾਈਨਲ ਹੋ ਚੁੱਕੀ ਆ ਤੇ ਉਮੀਦ ਆ ਜਿਹੜੀ ਅਕਤੂਬਰ ਮਹੀਨੇ ਦੇ ਵਿੱਚ ਸਰਪੰਚੀ ਦੇ ਵਾਸਤੇ VOTING ਹੋ ਜਾਵੇਗੀ। ਦੋਸਤੋ, ਜਿਹੜੀ ਸਰਪੰਚੀ ਦੀ VOTING, ਪੰਚਾਇਤੀ ਚੋਣਾਂ ਵਾਸਤੇ VOTING ਆ, ਇਹ ਦੋ ਚਰਨਾਂ ਦੇ ਵਿੱਚ ਕੀਤੀ ਜਾਊਗੀ। ਪਹਿਲੀ ਚਰਨ ਦੇ ਵਿੱਚ ਬਲਾਕ ਸਮਿਤੀ ਤੇ ਜ਼ਿਲ੍ਹਾ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀ VOTING ਹੋਵੇਗੀ ਤੇ ਉਹ ਤੋਂ ਵੀਹ ਬਾਈ ਦਿਨ ਦੇ ਬਾਅਦ ਸਰਪੰਚੀ ਵਾਸਤੇ ਚੋਣ ਹੋ ਜਾਵੇਗੀ। ਦੋਸਤੋ, ਪੰਜਾਬ ਵਿੱਚ ਕਿਤੇ ਵੀ ਜਿੱਥੇ ਤਿੰਨ ਸੌ ਤੋਂ ਵੱਧ ਵੋਟਰ ਆ ਉੱਥੇ ਨਵਾਂ ਪੰਚਾਇਤ ਦਾ ਗਠਨ ਹੋਵੇਗਾ ਤੇ ਇਸ ਸਮੇਂ ਪੰਜਾਬ ਦੇ ਵਿੱਚ ਕੁੱਲ ਤੇਰਾਂ ਹਜ਼ਾਰ ਦੋ ਸੌ ਅਠੱਤਰ ਸਥਾਨਾਂ 'ਤੇ Sarpanch ਦੀ ਚੋਣ ਹੋਵੇਗੀ, ਜਾਣੀ ਕਿ ਪੰਜਾਬ ਦੇ ਵਿੱਚ ਕੁੱਲ ਤੇਰਾਂ ਹਜ਼ਾਰ ਦੋ ਸੌ ਅਠੱਤਰ ਪੰਚਾਇਤਾਂ ਦੀ ਚੋਣ ਹੋਵੇਗੀ। ਦੋਸਤੋ, ਕੁੱਲ ਸੀਟਾਂ ਦੇ ਵਿੱਚ ਪੰਜਾਹ ਪਰਸੈਂਟ ਸੀਟਾਂ ਔਰਤਾਂ ਲਈ ਰਾਖ ਰਾਖਵਾਂ ਕੀਤਾ ਗਿਆ ਹੈ। ਜੇਕਰ ਮੰਨ ਲਓ ਤੁਸੀਂ ਸੌ ਸੀਟਾਂ ਉੱਤੇ ਪੰਚਾਇਤ ਦੀ ਚੋਣ ਹੋ ਰਹੀ ਹੈ ਤਾਂ ਉਹਨਾਂ ਪੰਜਾਹ ਸੀਟਾਂ ਸਿੱਧੀਆਂ ਹੀ ਔਰਤਾਂ ਵਾਸਤੇ ਰਾਖਵੀਆਂ ਕਰ ਦਿੱਤੀਆਂ ਗਈਆਂ ਤੇ ਪਿੱਛੇ ਬਚਦੀਆਂ ਪੰਜਾਹ ਸੀਟਾਂ ਉੱਤੇ ਵੀ ਔਰਤਾਂ ਨੂੰ ਅਧਿਕਾਰਤਾ ਅਧਿਕਾਰ ਹਾਸਲ ਆ ਕਿ ਉਹ ਉੱਥੇ Sarpanchi ਦੀ ਚੋਣ ਲੜ ਕੇ ਜਿੱਤ ਸਕਦੀਆਂ। ਇਸੇ ਤਰ੍ਹਾਂ ਹੀ ਜੇਕਰ ਕਿਸੇ ਪਿੰਡ ਦੇ ਵਿੱਚ ਪੰਚਾਇਤ ਦੇ ਛੇ ਮੈਂਬਰ ਚੁਣੇ ਜਾਣੇ ਆ ਤਾਂ ਉਹਦੇ ਵਿੱਚ ਤਿੰਨ ਪ- ਪੰਚਾਇਤ ਮੈਂਬਰਾਂ ਜਿਹੜੇ ਉਹ ਔਰਤਾਂ ਹੋਣੀਆਂ ਲਾਜ਼ਮੀ ਆ। ਇਸ ਤਰ੍ਹਾਂ ਪੰਜਾਹ ਪਰਸੈਂਟ ਹਰ ਇੱਕ ਪਾਸੇ ਤੋਂ ਔਰਤਾਂ ਨੂੰ ਰਾਖਵਾਂਕਰਨ ਦਿੱਤਾ ਗਿਆ ਹੈ ਪੰਚਾਇਤੀ ਚੋਣਾਂ ਦੇ ਦੌਰਾਨ। ਇਸੇ ਦੌਰਾਨ Sarpanch ਨੂੰ ਦੋਸਤੋ, ਜਦੋਂ Sarpanch ਦੀ ਚੋਣ ਹੋ ਚੁੱਕੀ ਹੁੰਦੀ ਆ ਤਾਂ ਉਹਨੂੰ ਬਾਰਾਂ ਸੌ ਰੁਪਏ ਪ੍ਰਤੀ ਮਹੀਨੇ ਦਾ ਮਾਸਿਕ ਭੱਤਾ ਦਿੱਤਾ ਜਾਂਦਾ ਹੈ। ਤੇ Sarpanchi ਦੀ ਚੋਣ ਲੜਨ ਵਾਸਤੇ ਇੱਕ ਵਿਅਕਤੀ ਦੀ ਉਮਰ ਘੱਟੋ ਘੱਟ ਆ ਇੱਕੀ ਸਾਲ ਹੋਣੀ ਜ਼ਰੂਰੀ ਆ। ਤੇ ਜਿਹੜੀ Sarpanch ਵਾਸਤੇ VOTING ਹੋਣੀ ਆ ਦੋਸਤੋ, ਉਹ ਸਾਰੇ ਵਾਰਡਾਂ ਦੇ ਵਿੱਚੋਂ ਹੋਣੀ ਆ, ਪਰ ਜਦੋਂ ਕਿਸੇ ਪੰਚ ਦੀ ਵੋਟ ਹੋਣੀ ਆ ਤਾਂ ਉਹ ਸਪੈਸ਼ਲ ਵਾਰਡ ਦੇ ਵਿੱਚੋਂ ਹੋਣੀ ਆ। ਪਰ ਇਸ ਦੌਰਾਨ ਇੱਕ ਗੱਲ ਹੋਰ ਧਿਆਨ ਰੱਖਣ ਯੋਗ ਆ, ਜੇਕਰ ਮੰਨ ਲਓ ਕਿਸੇ ਕੈਟਾਗਰੀ ਦਾ, ਜੇਕਰ ਮੰਨ ਲਓ ਐਸ ਸੀ ਕੈਟਾਗਰੀ ਦਾ Sarpanch ਵਾਸਤੇ ਵਿਅਕਤੀ ਕੈਂਡੀਡੇਟ ਖੜ੍ਹ ਰਿਹਾ ਹੈ, ਜੇਕਰ ਉਹ ਇੱਕ ਨੰਬਰ ਵਾਰਡ ਵਿੱਚ ਉਹਦੀ ਵੋਟ ਆ ਤੇ ਜੇਕਰ ਉਹਨੇ ਦੋ ਨੰਬਰ ਵਾਰਡ ਵਿੱਚ ਐਸ ਸੀ ਵਾਸਤੇ ਰਾਖਵਾਂ ਕਰਨਾ, ਜੇਕਰ ਉਹਨੇ ਉੱਥੇ ਖੜ੍ਹਨਾ ਤਾਂ ਉੱਥੇ ਖੜ੍ਹ ਸਕਦਾ ਏ ਤੇ ਆਪਣੀ ਵੋਟ ਆ, ਪਰ ਉਹ ਆਪਣੇ ਖੁਦ ਨੂੰ ਨਹੀਂ ਪਾ ਸਕੇਗਾ ਤੇ ਉਹਦੀ ਵੋਟ ਇੱਕ ਨੰਬਰ ਵਾਰਡ ਦੇ ਵਿੱਚ ਹੀ ਪਵੇਗੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਮੰਗ ਉੱਠੀ ਸੀ ਸਰਕਾਰ ਵੱਲੋਂ ਹੀ, ਸਰਕਾਰ ਨੇ ਖੁਦ ਹੀ ਤਿਆਰੀ ਕੀਤੀ ਸੀ ਜਾਣੀ ਕਿ ਕਿ ਜਿਹੜੀ Sarpanch ਵਾਸਤੇ ਕੋਈ ਵਿੱਦਿਅਕ ਯੋਗਤਾ ਤੈਅ ਕੀਤੀ ਜਾਵੇ। ਪਰ ਕਾਫੀ ਵਿਚਾਰ ਵਟਾਂਦਰੇ ਤੋਂ ਬਾਅਦ ਸਰਕਾਰ ਨੇ ਕੋਈ ਨੋਟਿਸ ਜਾਰੀ ਨਹੀਂ ਕੀਤਾ ਅਤੇ ਅੱਜ ਦੀ ਡੇਟ ਵਿੱਚ ਕੋਈ ਅਨਪੜ੍ਹ ਵਿਅਕਤੀ ਵੀ Sarpanch ਬਣ ਸਕਦਾ ਹੈ। ਪਰ ਦੋਸਤੋ, Sarpanch ਦੇ ਵਿੱਚ ਇੱਕ ਕੁਆਲੀਫਿਕੇਸ਼ਨ ਹੋਣੀ ਜ਼ਰੂਰੀ ਹੈ ਕਿ Sarpanch ਪੜ੍ਹਿਆ ਲਿਖਿਆ ਹੋਵੇ, ਕਿਉਂਕਿ ਜਦੋਂ ਵੀ ਕੋਈ ਕਾਗਜ਼ੀ ਕਾਰਵਾਈ ਹੁੰਦੀ ਹੈ ਤਾਂ ਉਸ ਟਾਈਮ ਬਹੁਤ ਅਨਪੜ੍ਹ ਵਿਅਕਤੀ ਨੂੰ ਬਹੁਤ ਜ਼ਿਆਦਾ ਦਿੱਕਤ ਆਊਗੀ। ਅਤੇ Sarpanch ਦੇ ਵਿੱਚ ਹੋਰ ਕੀ ਕੀ ਕੁਆਲਿਟੀਆਂ ਹੁੰਦੀਆਂ ਦੋਸਤੋ? ਜਿਹੜਾ ਆਪਾਂ ਨਾ Sarpanch ਆ, ਜਦੋਂ ਆਪਾਂ ਨੂੰ ਉਹਨੂੰ ਚੁਣਨਾ ਤਾਂ ਹਮੇਸ਼ਾ ਧਿਆਨ ਰੱਖਣਾ Sarpanch ਪੜ੍ਹਿਆ ਲਿਖਿਆ ਹੋਵੇ, ਇਮਾਨਦਾਰ ਹੋਵੇ ਅਤੇ ਆਪਣੀ ਗੱਲ ਆ ਉਹ ਕਹਿਣ ਦੇ ਵਿੱਚ ਮਾਹਰ ਹੋਵੇ। ਜਦੋਂ ਕੱਲ੍ਹ ਨੂੰ Sarpanch ਚੁਣਿਆ ਜਾਂਦਾ ਹੈ ਤਾਂ ਉਹ ਤੋਂ ਬਾਅਦ ਉਹਨੇ ਸਰਕਾਰੀ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਆ, ਹੋਰ ਕਈ ਮੰਚਾਂ ਤੋਂ ਬੋਲਣਾ ਹੁੰਦਾ ਹੈ, ਤਾਂ ਉਸ ਨੂੰ ਇਸ ਤਰ੍ਹਾਂ ਦਾ ਬੁਲਾਰਾ ਹੋਵੇ ਜਾਂ ਮਾਹਰ ਹੋਵੇ ਆਪਣੀ ਗੱਲ ਕਹਿਣ ਦੇ ਵਿੱਚ, ਉਹ ਦੂਜਿਆਂ ਨੂੰ ਉੱਤੇ ਆਪਣੀ ਗੱਲ ਕਹਿ ਸਕੇ ਅਤੇ ਉਹਨਾਂ ਤੋਂ ਆਪਣੀ ਗੱਲ ਮਨਵਾ ਸਕੇ ਕਿ ਮੇਰੇ ਪਿੰਡ ਵਾਸਤੇ ਇਸ ਚੀਜ਼ ਦੀ ਜ਼ਰੂਰਤ ਆ, ਕਿ ਮੇਰੇ ਪਿੰਡ ਵਾਸਤੇ ਇਸ ਤਰ੍ਹਾਂ ਦੀਆਂ ਨੀਤੀਆਂ ਨੂੰ ਘੜਿਆ ਜਾਵੇ। ਦੋਸਤੋ, Sarpanch ਨੂੰ ਨਸ਼ੇ ਤੋਂ ਰਹਿਤ ਹੋਣਾ ਚਾਹੀਦਾ ਹੈ, ਅਗਾਂਹ ਵਧੂ ਸੋਚ ਦਾ ਮਾਲਕ ਹੋਣਾ ਚਾਹੀਦਾ ਹੈ ਅਤੇ ਸਪੈਸ਼ਲੀ ਤੌਰ 'ਤੇ ਉਹਨੂੰ ਕਾਨੂੰਨ ਦੀ ਜਾਣਕਾਰੀ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਵੀ ਕਦੇ ਸਰਪੰਚ ਦੀ ਚੋਣ ਹੋਊਗੀ ਤਾਂ ਉਹ ਤੋਂ ਬਾਅਦ ਜੋ ਵੀ ਪਿੰਡ ਦੇ ਮਤੇ ਹੋਣੇ ਆ, ਪੰਚਾਇਤ ਨੇ ਪਾਸ ਕਰਨੇ ਆ, ਉਹ ਰਿਟਨ ਦੇ ਵਿੱਚ ਹੁੰਦੇ ਆ। ਰਿਟਨ ਹਮੇਸ਼ਾ ਕਰੀਬ ਕਰੀਬ ਸੈਕਟਰੀ ਵੱਲੋਂ ਕੀਤਾ ਜਾਂਦਾ ਹੈ ਅਤੇ ਜਿਹੜੀ ਪੰਚਾਇਤ ਸੈਕਟਰੀ ਹੁੰਦਾ ਹੈ ਦੋਸਤੋ, ਉਹਦੀ ਸਪੈਸ਼ਲ ਡਿਊਟੀ ਹੁੰਦੀ ਹੈ ਵੀ ਜਿਹੜੀ ਵੀ ਪੰਚਾਇਤ ਨੇ ਮਤੇ ਪਾਸ ਕਰਨੇ ਆ ਉਹ ਉਹਨੂੰ ਰਿਟਨ ਕਰਨਾ ਹੁੰਦਾ ਹੈ। ਪਰ ਸਾਡੇ ਕਈ ਅਨਪੜ੍ਹ ਸਰਪੰਚਾਂ ਨੂੰ ਇਹੀ ਹੁੰਦਾ ਵੀ ਜੋ ਸੈਕਟਰੀ ਨੇ ਕਰਤੇ ਆ ਉਹੀ ਫਾਈਨਲ ਆ। Sarpanch ਦੇ ਵਿੱਚ ਦੋਸਤੋ ਇੱਕ ਇਹ ਵੀ ਗੱਲ ਹੋਣੀ ਚਾਹੀਦੀ ਹੈ ਕਿ ਉਹ ਆਪਣੇ ਵਿਰੋਧੀ ਨੂੰ ਵੀ ਪ੍ਰਭਾਵ ਵਿੱਚ ਲੈ ਕੇ ਉਹ ਤੋਂ ਆਪਣੀ ਗੱਲ ਮਨਵਾ ਲਵੇ ਅਤੇ ਨਾਲ ਦੀ ਨਾਲ ਹੀ ਜੇਕਰ ਕੋਈ ਵਿਰੋਧੀ ਆਪਾਂ ਨੂੰ ਕੋਈ ਚੰਗੀ ਗੱਲ ਕਹਿ ਰਿਹਾ ਹੈ ਤਾਂ ਉਹਨੂੰ ਵੀ ਸਮਰਥਨ ਦੇਵੇ ਅਤੇ ਉਹਨੂੰ ਨਾਲ ਲੈ ਕੇ ਚਲੇ। ਦੋਸਤੋ, Sarpanch ਆ ਦਰਿਆ ਦਿਲ ਹੋਵੇ, ਸਮਾਜ ਸੇਵੀ ਹੋਵੇ, ਮਲੱਪੜਾ ਸੁਭਾਅ ਦਾ ਹੋਵੇ, ਇਨਸਾਫ ਪਸੰਦ ਹੋਵੇ ਅਤੇ ਪਾਰਟ ਪਾਰਟੀਬਾਜ਼ੀ ਤੋਂ ਉੱਪਰ ਹੋਵੇ। ਧੰਨਵਾਦ ਦੋਸਤੋ।